ਰੋਡਾ 1 2025 ਨੂੰ ਥਾਣਾ ਸਦਰ ਦੇ ਏਰੀਏ ਚ ਪਿੰਡ ਸੰਗੋਵਾਲ ਦੇ ਲਾਗੇ ਇੱਕ ਵਾਰਦਾਤ ਕੀਤੀ ਗਈ ਸੀ ਜਿਹੜਾ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਯੰਗ ਬਾਣੀ ਚ ਸੀ ਕਿ ਇਹਨਾਂ ਨੇ ਬੰਦੇ ਨੂੰ ਸੱਤਾ ਮਾਰ ਕੇ ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਆ ਖੋਈ ਸੀ ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਡੀਸੀਪੀ 2 ਦੇਵ ਸਿੰਘ ਤੇ ਏਸੀਪੀ ਸਾਊਥ ਅਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ ਐਸਐਚਓ ਸਦਰ ਤੇ ਚੌਕੀਂਚਾਂ ਨੇ ਇਹਨਾਂ ਨੇ ਬੜੀ ਮਿਹਨਤ ਕੀਤੀ ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਈਡੈਂਟੀਫਾਈ ਕੀਤਾ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮੁਕਦਮੇ ਦੇ ਵਿੱਚ ਕਰਕੇ ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੇ ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਥਾਂ ਟਿਕਾਣਾ ਜਿਹੜਾ ਨਹੀਂ ਸੀ ਪਤਾ ਪਰ ਉਹ ਚ ਮਿਹਨਤ ਕਰਕੇ ਉਹਨਾਂ ਦੇ ਰੀਡ ਕਰਕੇ ਇੱਕ ਵਿਅਕਤੀ ਨੂੰ ਪਹਿਲੋ ਗ੍ਰਿਫਤਾਰ ਕੀਤਾ ਜਿਹੜਾ ਪਹਿਲੋ ਮੰਦਿਰ ਸੀ ਉਹ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ ਉਹਨੂੰ ਜਿਹੜਾ ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਟੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਬਣਦੀ ਸੀ 307 ਤੇ ਪਲੱਸ ਅਟੈਂਪਟ ਟੂ ਮਰਡਰ ਤੇ ਪੀਲਿਸ ਦੇ ਕੰਮ ਚ ਵਿਕਨ ਬਣਾ ਤੈਨਸ 75186 ਵਗੈਰਾ ਉਹਨਾਂ ਵਕ ਮਕਦਮਾ ਦਰਜ ਕਰਾਇਆ ਦੌਰਾਨੇ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਅਮਰ ਨੇ ਜਿਹੜਾ ਥੋੜਾ ਲਈ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ ਚ ਵਰਤੀ ਹੋਏ ਜਿਹੜੇ ਵਾਹिकल्स ਜਿਹੜੇ ਨੇ ਵਕ ਵਕ ਇਹਨਾਂ ਨੇ ਤਕਰੀਬਨ ਦੋ ਦਿਨਾਂ ਦੇ ਵਿੱਚ ਪੰਜ ਵਾਰਦਾਤਾਂ ਕੀਤੀ ਸੀ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲ 2 ਕਾਰ ਖੋਈ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਏ ਫਿਰ ਤੋਂ ਬਾਅਦ ਇਹਨਾਂ ਨੇ ਜੋਦੇਵਾਲ ਇਹ ਜੋ ਤਾਂ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ ਫਿਰ ਤੋਂ ਬਾਅਦ ਲਗਾਤਾਰ ਨੈਕਸਟ ਡੇ ਫਿਰ ਇੱਕ ਵਾਰਦਾਤ ਕੀਤੀ ਜਿਹਦੇ ਵਿੱਚ ਇਹਨਾਂ ਨੇ ਫਿਰ ਇੱਕ ਕਾਰ ਖੋਈ ਉਹ ਕਾਰ ਖੋਣ ਤੋਂ ਬਾਅਦ ਫਿਰ ਇਹਨਾਂ ਦੁਆਰਾ ਮੋਟਰਸਾਈਕਲ ਖੋਇਆ ਇਸ ਤਰ੍ਹਾਂ ਨਾਲ ਵਕ ਵਕ ਜਿਹੜੀਆਂ 5 ਵਾਰਦਾਤਾਂ ਦੋ ਦਿਨਾਂ ਦੇ ਵਿੱਚ ਕੀਤੀਆਂ ਉਹਦੇ ਵਿੱਚ ਜਿਹੜੇ ਅਸੀਂ ਵਾਰਦਾਤ ਦੇ ਵਿੱਚ ਇਹਨਾਂ ਨੇ ਜਿਹੜੀਆਂ ਗੱਡੀਆਂ ਖੋਈਆਂ ਸੀ ਜਿਵੇਂ ਕਿ ਟੈਲਟੋ ਕਾਰ ਸੀ ਇਕਾਈ ਆਈਟਨ ਕਾਰ ਸੀ ਹੰਡਈ ਦੀ ਇੱਕ ਮੋਟਰਸਾਈਕਲ ਤਿੰਨ ਤੇ ਇੱਕ ਸੈਂਟਰੋਕਾਰ ਜਿਹੜੀ ਗ੍ਰੇ ਕਲਰ ਇਹ ਜਿਹੜੇ ਅਸੀਂ ਉਹ ਇਹਨਾਂ ਨੂੰ ਰਿਕਵਰ ਕੀਤੇ ਤਾਂ ਪਲੱਸ ਜਿਹੜੇ ਵਾਈਕਲਾਂ ਦੇ ਉੱਤੇ ਵੱਖ-ਵੱਖ ਵਾਰਦਾਤਾਂ ਕਰਦੇ ਸੀ ਜਿਵੇਂ ਕਿ ਮੋਟਰਸਾਈਕਲ ਦੇ ਕੋ ਕਾਰ ਛੋਟਾ ਹਾਤੀ ਤੇ ਕੈਂਟਰ ਵਗੈਰਾ ਜਿਹੜਾ ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਵਿੱਚ ਵਰਤਿਆ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਦੋ ਦਿਨ ਦੀਆਂ ਵਾਰਦਾਤਾਂ ਕੀਤੀਆਂ ਸੀ ਉਹ ਤਾਂ ਸਾਰੇ ਵਾਈਕਲ ਰਿਕਵਰ ਕੀਤੀਆਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰਾਂਗੇ ਕਿਉਂਕਿ ਇਹਨਾਂ ਦੋਨਾਂ ਦਾ ਜਿਹੜਾ ਹੁਣ ਤੱਕ ਜਿਹੜਾ ਪ੍ਰੀਵੀਅਸ ਰਿਕਾਰਡ ਹੈ ਉਹ ਪਹਿਲਾਂ ਹੀ ਮਾੜਾ ਇੱਕ ਵਿਅਕਤੀ ਜਿਹੜਾ ਮਨਜਿੰਦਰ ਸਿੰਘ ਆ ਉਹ 302 ਚ ਵਾਰਟਡ ਸੀ ਜਿਹੜਾ ਦੂਸਰਾ ਸਿਮਰਜੀਤ ਸਿੰਘ ਹੈ ਜੋ ਉਹਦੇ ਉੱਤੇ ਆਰਮ ਵੈਕਟ ਉਹ ਤੇ ਉਹ ਜੋ ਉਹ ਪਾਸਾ ਵੀ ਜਿਹੜਾ ਮੁਕਦਮਾ ਦਰਜ ਕੀਤਾ ਹੋਇਆ ਅੰਮ੍ਰਿਤਸਰ ਤਾਂ ਪ੍ਰੀਵੀਅਸ ਗੋਡ ਮਾਰਾ ਹੋਣ ਕਾਰਨ ਹੋਰ ਜਿਹੜੀਆਂ ਇਹਨਾਂ ਨੇ ਉਸ ਦੌਰਾਨ ਚ ਕੋਈ ਹੋਰ ਵਾਰਦਾਤਾਂ ਕੀਤੀਆਂ ਵਾਰਫ ਵਾਰਦਾਤਾਂ ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਤੇ ਹੋਰ ਕਵਰੀ ਜਿਹੜੀ ਕੰਪਨੀ ਥੈਂਕ ਯੂ